ਆ ਬਈ ਹੋਰ ਆ ਗਏ। ਚਾਰ ਕਿੱਥੋਂ ਆ ਗਏ ਬਈ?
ਖੜਾ ਹੋ ਬਈ, ਬਸ ਚਲੋ ਕਿਹਨੇ ਮੜੇ 2 ਘੰਟੇ ਹੋਏ।
ਇਹ ਸੰਗਰੂਰ ਦੇ ਆ ਗਏ। ਆਪਣੇ ਜ਼ਿਲ੍ਹਾ ਸਾਹਿਬ ਲਾਉਂਦੇ ਆ। ਤੇ ਹੁਣ ਦੇਖੋ, ਆਹ ਦੇਖੋ ਲਾਗੇ ਝੋਟਾ।
ਬਾਈ ਦੀ ਗੱਲ ਸੁਣੋ ਬਾਈ ਜੀ। ਹਾਂਜੀ ਬਾਈ ਜੀ, ਕਿਹੜੇ ਪਿੰਡ? ਸੰਗਰੂਰ।
ਸੰਗਰੂਰ ਜ਼ਿਲ੍ਹਾ, ਪਿੰਡ ਬਾਲੀਆ। ਭਾਈ ਕਿੰਨੇ ਚੱਕਰ ਲੱਗੂਗੇ ਬਾਈ? ਕਿੰਨੇ ਬੰਦੇ ਲੱਗਣੇ?
ਚਾਰ, ਚਾਰ, ਚਾਰ।
ਵੀਰੇ ਚਾਰ ਬੰਦੇ ਲੱਗਣਗੇ, ਚਾਰ ਚੱਕਰ ਲਾਉਣੇ ਆ।
ਠੀਕ ਆ ਬਾਈ।
ਠੀਕ ਆ।
ਤਿੰਨ ਲਾ
ਦੇਖਾਂਗੇ ਕਿੰਨੇ ਲੱਗੇ ਯਾਰ, ਜੇ ਤਿੰਨ ਬੰਦੇ ਲੱਗੂਗੇ ਤਾਂ ਤਿੰਨ ਚੱਕਰ।
ਜਿੰਨੇ ਲਾਗੇ ਯਾਰ ਲਾ ਦਾਂਗੇ ਤੇਰੇ ਸਾਹਮਣੇ।
ਐ ਨਹੀਂ ਬਈ, ਪਰ
ਨਹੀਂ, ਗੇਮ ਜਿੱਤੂ ਆ, ਜਿੱਤੂ। ਉਹ ਜੇਤੂ ਕਰਾ ਦਿੱਤਾ ਜਾਊਗਾ ਨਾ।
ਕਲੈਪਿੰਗ ਕਰਾਵਾਂਗੇ ਜੀ।
ਠੀਕ ਹੈ, ਠੀਕ ਹੈ।
ਬਾਈ ਚਾਰ ਹੋ ਗਏ ਗੇੜੇ। ਇਹ ਫੇਰ ਜਿੱਤੀ ਜਾਊਗੀ, ਗੇਮ ਲੱਗੀ ਆ ਪੂਰੀ ਝੋਟਾ। ਇਹ ਕਹਿੰਦੇ ਵੀ 4000, ਚਾਰ ਗੇੜੇ ਲੱਗਣਗੇ।
ਬਾਈ ਪਾਸੇ।
ਇਹ ਲੈ ਵੀ ਸੰਗਰੂਰ ਜ਼ਿਲ੍ਹਾ, ਬੰਦੇ ਲੱਗੇ, ਝੱਟ ਪੂਰੀ ਜ਼ੋਰ ਆ ਫੁੱਲ। ਇਹ ਪੂਰਾ ਜ਼ੋਰ ਆ। ਇਹ ਲੱਗੇ ਨੇ ਇਹ।
ਆਏ ਲਾਉਣਾ ਗਿਆ।
ਲਓ ਦੇਖੋ ਮੁਕਾਬਲਾ ਪੂਰਾ ਫੁੱਲ ਆ। ਇਹ ਅੜ ਗਿਆ ਕੰਮ। ਇਹ ਲੱਗੇ ਬਾਈ, ਦੁਬਾਰੇ ਖਿੱਚ ਕੇ ਲੈ ਗਏ। ਇੱਕ ਗੇੜਾ ਹੋਇਆ ਪੂਰਾ ਤੇ ਦੂਜੇ ਗੇੜੇ ਵਾਸਤੇ ਬਾਈ ਦੁਬਾਰੇ ਫੇਰ ਗਏ ਆ। ਉਹ ਦੇਖੋ, ਇਹ ਆਹ ਵੇ, ਇਹ ਗੇੜਾ ਹੋਰ ਲਾਤਾ ਬਾਈ ਨੇ। ਇਹ ਪੂਰਾ ਫੁੱਲ ਹੈ। ਇਹ ਲੈ ਵੀ ਦੋ ਗੇੜੇ ਪੂਰੇ ਹੋ ਚੁੱਕੇ ਆ ਲਗਭਗ, ਦੋ ਪੂਰੇ ਕਰਤੇ ਬਾਈਆਂ ਨੇ। ਤੀਜੇ ਗੇੜੇ ਦੀ ਹੋਈ ਗੱਲ। ਇਹ ਲੈ ਗਏ ਤੀਜਾ ਗੇੜਾ ਵੀ। ਇਹ ਤਿੰਨ ਆ, ਤਿੰਨ ਗੇੜੇ। ਇਹ ਜ਼ੋਰ ਪੂਰਾ ਫੁੱਲ ਆ। ਇਹ ਖਿੱਚ ਕੇ ਲੈ ਕੰਮ ਆ, ਲਾਸਟ ਗੇੜਾ ਰਹਿ ਗਿਆ ਇਹਨਾਂ ਦਾ। ਚੱਲ ਯਾਰ, ਤਿੰਨ ਗੇੜਾ ਲਾ ਦਿੰਦੇ ਆ। ਇਹ ਪੂਰਾ ਜ਼ੋਰ ਲੱਗਿਆ ਹੋਇਆ। ਇਹ ਆਹ ਇੱਥੇ ਰਸਕੀ ਦਾ ਕੰਮ ਆ, ਇਹ ਅੜ ਗਿਆ। ਢਾਈ ਗੇੜਾ ਤੇ, ਢਾਈ ਗੇੜਾ ਤੇ, ਢਾਈ ਗੇੜਾ ਜਾਵੜੇ, ਢਾਈ ਗੇੜਾ ਜਾਵੇ ਢਾਈ ਤੇ। ਹੋਰ ਆ ਗਏ। ਇਹ ਲੈ, ਲੈ ਵੀ ਹੁਣ ਫੇਰ ਦੁਬਾਰੇ, ਦੁਬਾਰੇ ਫੇਰ ਦੇਖਦੇ ਆ ਝੋਟਾ ਕੀ ਕਹਿੰਦਾ ਬਾਈ।
ਹਾਂਜੀ ਬਾਈ ਜੀ, ਜਲੰਧਰ ਜ਼ਿਲ੍ਹਾ।
ਜਲੰਧਰ ਜ਼ਿਲ੍ਹਾ ਆ ਗਿਆ ਜੀ।
ਜਲੰਧਰ ਇਹ ਨੌਜਵਾਨ।
ਜ਼ਿਲ੍ਹਾ, ਪਿੰਡ ਲਾਟੀਆਂ ਵਾਲਾ।
ਜਲੰਧਰ ਬਾਈ, ਜਲੰਧਰ ਦੇ ਆ ਗਏ ਬਾਈ।
ਸ਼ਹਿਰ ਸੁਣੀਂਦਾ, ਸ਼ਹਿਰ ਸੁਣੀਂਦਾ ਜਲੰਧਰ।
ਹਾਂ, ਲੈ ਬਈ ਜਲੰਧਰ ਲੱਗ ਗਏ। ਇਹ ਲੈ, ਪਹਿਲਾ ਚੱਕਰ ਪਹਿਲੇ ਪਹਿਲੇ ਸਟਾਰਟ ਕਰਨਾ ਪਊਗਾ। ਇਹ ਲਾਊਗਾ ਪਹਿਲਾ ਚੱਕਰ ਲਾ ਰਿਹਾ ਹੋਵੇ ਬਾਈਆਂ, ਦੇਖੋ ਸਟਾਰਟ ਹੋ ਗਏ, ਸਾਰੇ ਲੈ ਗਏ ਸਿੱਧੀ ਗੱਲ। ਇਹ ਲੈ ਗਏ ਬਾਈ। ਇਹ ਪਹਿਲਾ ਗੇੜਾ ਪੂਰਾ ਜ਼ੋਰ ਲੱਗਿਆ ਬਾਈਆਂ ਦਾ ਜਲੰਧਰ ਜ਼ਿਲ੍ਹੇ ਦਾ। ਇਹ ਪੂਰਾ ਫੁੱਲ ਜ਼ੋਰ ਆ ਦੇਖੋ। ਇਹ ਇੱਕ ਗੇੜਾ ਹੋ ਗਿਆ ਬਾਈਆਂ ਦਾ ਪੂਰਾ, ਇੱਕ ਗੇੜਾ ਹੋ ਚੁੱਕਿਆ ਹੈਗਾ ਤੇ ਤਿੰਨ ਗੇੜੇ ਲਾਉਣੇ ਨੇ ਪੂਰੇ ਤਿੰਨ ਜਾਣਿਆਂ ਨੇ। ਦੇਖ ਉਤਸ਼ਾਹ ਦੇਖੋ ਲੋਕਾਂ ਦਾ ਕਿੰਨਾ ਉਤਸ਼ਾਹ ਹੈਗਾ। ਇਹ ਦੂਜਾ ਗੇੜਾ ਆ ਚੁੱਕਿਆ ਬਾਈਆਂ ਦਾ। ਇਹ ਦੂਜਾ ਵੀ ਲੈ ਗਏ, ਦੋ ਲੈ ਗਏ ਗੇੜੇ, ਦੋ ਗੇੜੇ ਲੈ ਗਏ, ਇੱਕ ਗੇੜਾ ਰਹਿ ਗਿਆ। ਇਹ ਦੋ ਗੇੜੇ ਲੈ ਗਏ, ਦੋ ਗੇੜੇ ਲੈ ਗਏ। ਇਹ ਦੇਖ, ਇਹ ਜ਼ੋਰ ਪੂਰਾ ਲੱਗ ਗਿਆ ਬਈ, ਡਿੱਗ ਪਿਆ ਸੀਗਾ, ਫੇਰ ਵੀ ਖੜਾ ਹੋ ਗਿਆ। ਇਹ ਦੇਖੋ ਉਤਸ਼ਾਹ ਦੇਖ ਲੋਕਾਂ ਦਾ। ਇਹ ਕਰਤਾ ਗੇੜਾ ਪੂਰਾ ਬਸ। ਇਹ ਜਿੱਤ ਗਏ, ਜਿੱਤ ਗਏ ਬਾਈ, ਲਾ ਕੇ ਤਿੰਨ ਗੇੜੇ। ਕਮਾਲ ਕਰਤੀ ਬਾਈਆਂ ਨੇ, ਕਮਾਲ ਕਰਤੀ। ਵਧੀਆ ਵਧੀਆ ਇਹਦਾ।
ਬਾਈ ਆ ਜਾ ਬਾਈ।
ਓ ਲਾਡੀ ਵੀਡੀਓ ਬਣਾ ਦਿਓ।
ਬਾਈ ਨਵੇਂ ਮੁੰਡੇ, ਨਵੀਆਂ ਜਾਨਾਂ, ਪੰਜਾਬੀ।
ਹਾਂ।
ਹੈਲੋ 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 ਵੀਰੇ, ਪਹਿਲਾਂ ਵੀਰੇ ਰੁਕੋ ਰੁਕੋ, ਹੈਲੋ ਹੈਲੋ।
ਕਿਹੜਾ ਜ਼ਿਲ੍ਹਾ ਬਾਈ? ਜ਼ਿਲ੍ਹਾ ਕਿਹੜਾ ਬਾਈ, ਜ਼ਿਲ੍ਹਾ?
ਓ ਬਾਈ ਰੁਕ ਜਾ, ਓ ਬਾਈ, ਹੈਲੋ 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 ਹੈਲੋ, ਓ ਵੱਡੇ ਵੀਰਾ।
ਇਹ ਬਾਈ ਕਹਿੰਦੇ ਬਾਈ ਸੈੱਟ ਕਰ ਲਈਏ ਇੱਥੇ ਅਸੀਂ, ਇਹ ਢਲਾਲ ਬਣਾਵਾਂਗੇ, ਫੇਰ ਜਾ ਕੇ ਚਲਾਵਾਂਗੇ।
ਹੈਲੋ, ਉਹ ਤੁਸੀਂ ਦੱਸਿਆ ਮੈਨੂੰ ਸਾਰੇ ਪਿੰਡ ਹਨਾ, ਆਪਾਂ ਇੰਨੇ ਨੌਜਵਾਨ ਖੜੇ ਨੇ, ਕੁਝ ਦੱਸਿਆ ਮੈਨੂੰ?
ਕਿਹੜਾ ਜ਼ਿਲ੍ਹਾ ਆ ਗਿਆ ਬਾਈ?
ਉਹ ਇੱਥੇ ਚਾੜ ਕੇ ਖੜਾਵਾਂਗੇ, ਫੇਰ ਦੱਸਾਂਗੇ।
ਬਈ ਜਿੱਥੇ ਖੜੇ ਉੱਥੇ ਹੀ ਚੱਲਣਾ।
ਅੱਛਾ।
ਐ ਥੋੜੀ ਹੁੰਦਾ। ਹੁਣ ਮੰਨ ਕੇ ਚੱਲੇ ਰੋਡ ਤੇ ਖੜ ਗਿਆ, ਫਿਰ ਤਾਂ ਵਿੱਚ ਰੋਜ਼ ਰੋਡ ਜੂ।
ਉਹ
ਆਪਣਾ ਜਾਨ ਦੇਖਣੀ ਹੈ ਬੰਦੇ ਦੀ ਜਿਹੜੇ ਪੰਜਾਬੀ ਆ, ਜ਼ੋਰ ਜਮਾਉਣਾ।
ਇਹ ਜ਼ੋਰ ਹੀ ਦਵਾਉਣਾ ਹੈਗਾ, ਹੋਰ ਕੁਛ ਨਹੀਂ ਹੈਗਾ।
ਤੁਸੀਂ ਹੁਣ ਦੱਸੋ ਮੈਨੂੰ ਕਿਹੜਾ ਪਿੰਡ ਹੈ ਵੀਰਾ?
ਸੰਗਰੂਰ ਬਾਈ ਜ਼ਿਲ੍ਹਾ, ਪਿੰਡ ਖੜਿਆਲ ਹੈ।
ਹਰਿਆਣਾ।
ਆਏ ਠੀਕ ਹੈ ਵੀਰੇ, ਸੰਗਰੂਰ ਜ਼ਿਲ੍ਹਾ ਹੈ, ਪਿੰਡ ਖੜਿਆਲ ਸੰਗਰੂਰ। ਬਾਈ ਮੇਰੀ ਗੱਲ ਸੁਣੋ, ਹੈਲੋ ਹੈਲੋ, ਸੰਗਰੂਰ ਜ਼ਿਲ੍ਹੇ ਨੂੰ ਆਫਰ ਇੱਕ ਬੰਦਾ ਹੋਰ ਵੀ ਲੱਗ ਸਕਦਾ। ਚਾਰ ਜਣੇ, ਚਾਰ ਜਣੇ, ਚਾਰ ਬੰਦੇ, ਚਾਰ ਬੰਦੇ ਲੱਗੋਗੇ ਤਾਂ ਚਾਰ ਗੇੜੇ,
ਚਾਰ ਜਣੇ ਵੀਰੇ, ਇੱਕ ਹੋਰ
ਚਾਰ ਬੰਦੇ।
ਚਾਰ ਬੰਦੇ ਲੱਗ ਸਕਦੇ ਵੀਰੇ।
ਲੱਕੀ ਆ, ਲੱਕੀ ਆ, ਲੱਕੀ ਜਾ।
ਲੈ ਬਈ, ਚਾਰ ਕਰਤੇ ਬੰਦੇ।
ਅੱਜ ਵੀਰੇ
ਤੂੰ ਆ ਜਾ ਝੰਡਾ ਲੱਗੀ ਬਾਈ ਦਾ ਨਾਲ।
ਹੈਲੋ ਵੀਰੇ, ਚਾਰ ਬੰਦੇ, ਪਿੰਡ ਖੜਿਆਲ, ਜ਼ਿਲ੍ਹਾ ਸੰਗਰੂਰ, ਪਿੰਡ ਖੜਿਆਲ, ਜ਼ਿਲ੍ਹਾ ਸੰਗਰੂਰ, ਮਸ਼ਹੂਰ ਹੈ ਸੰਗਰੂਰ, ਸੰਗਰੂਰ ਜ਼ਿਲ੍ਹਾ ਮਸ਼ਹੂਰ ਹੈ ਪੂਰਾ ਇਸ ਟਾਈਮ।
ਲੈ ਜ਼ੋਰ ਪੂਰਾ ਫੁੱਲ ਜਿਹੜਾ ਹਾਂ ਹਾਂ,
ਤੇ ਆਪ
ਇਹ ਲੱਗ ਗਏ ਬਾਈ ਜੀ।
ਹਾਂ,
ਚਾਰ ਗੇੜੇ।
ਇਹਦਾ ਚਾਰ ਗੇੜੇ ਲਾਉਣੇ ਆ, ਚਾਰ ਵਾਲੇ।
ਇੱਕ ਮੇਰਾ ਪਿੰਡ ਬਈ ਲੇਲ ਕਲਾਂ, ਜ਼ਿਲ੍ਹਾ ਸੰਗਰੂਰ।
ਚਲੋ ਇਹ ਬਾਈ ਲੱਗ ਗਿਆ, ਮੈਂ ਵੀ ਚਾਰ ਗੇੜੇ ਲਾਉਣੇ ਆ, ਲੱਗ ਗਿਆ ਢਿੱਡ ਕਿੱਦਾਂ ਬਾਈ। ਆਹ ਦੇਖੋ, ਪੂਰਾ ਜ਼ੋਰ ਆ ਮਾਰ ਕੇ ਤੇਜ਼ੀ ਨਾਲ। ਇਹ ਇੱਕ ਗੇੜਾ ਪੂਰਾ ਹੋ ਗਿਆ ਬਾਈ ਇਹਦਾ।
ਦੂਜਾ ਚੱਕਰ ਸ਼ੁਰੂ।
ਇਹ ਚਾਰ ਗੇੜੇ ਲਾਉਣੇ, ਚਾਰ ਜਾਣਾ ਨੇ।
ਚਲੋ ਵੀ ਨੌਜਵਾਨ, ਦੂਜਾ ਚੱਕਰ ਸ਼ੁਰੂ, ਦੂਜਾ ਚੱਕਰ ਸ਼ੁਰੂ, ਦੂਜਾ ਚੱਕਰ ਸ਼ੁਰੂ। ਨੌਜਵਾਨ ਪੂਰੀ ਜਾਨ ਆ, ਜਾਨ, ਪੂਰੀ ਜਾਨ ਆ ਦੂਜਾ ਚੱਕਰ।
ਇਹ ਪੂਰਾ ਜ਼ੋਰ ਹੈ, ਇਹ ਜ਼ੋਰ ਹੀ ਬਸ ਹੈਗਾ ਗੱਭਰੂ ਦਾ।
ਸੰਗਰੂਰ ਜ਼ਿਲ੍ਹਾ ਦੂਜਾ ਚੱਕਰ, ਦੂਜਾ ਚੱਕਰ ਸ਼ੁਰੂ।
ਲੈ ਦੋ ਗੇੜੇ ਪੂਰੇ ਹੋ ਚੁੱਕੇ ਆ, ਦੋ ਗੇੜੇ ਪੂਰੇ ਹੋ ਗਏ, ਦੋ ਗੇੜੇ ਪੂਰੇ ਹੋ ਗਏ।
ਸੰਗਰੂਰ ਜ਼ਿਲ੍ਹਾ ਸ਼ੁਰੂ।
ਇਹ ਲਾਈ ਕੱਢ ਕੇ ਦੋ ਗੇੜੇ।
ਸੰਗਰੂਰ ਜ਼ਿਲ੍ਹਾ, ਸੰਗਰੂਰ ਜ਼ਿਲ੍ਹਾ, ਸੰਗਰੂਰ ਜ਼ਿਲ੍ਹਾ, ਸੰਗਰੂਰ ਜ਼ਿਲ੍ਹਾ, ਸੰਗਰੂਰ ਜ਼ਿਲ੍ਹਾ, ਇਹ ਸੰਗਰੂਰ ਜ਼ਿਲ੍ਹਾ।
ਰੂਜ
ਵਾਹ ਜੀ ਵਾਹ ਜੀ ਵਾਹ, ਚਲੋ ਵਾਹ ਵਾਹ ਜੀ ਵਾਹ ਵਾਹ, ਸ਼ੁਰੂ, ਵਾਹ ਵਾਹ ਵਾਹ, ਵੈਰੀ ਗੁੱਡ, ਵੈਰੀ ਗੁੱਡ, ਵੈਰੀ ਗੁੱਡ, ਵਾਹ ਜੀ ਵਾਹ।
ਇਹ ਲੈ, ਇਹ ਪਹਿਲੇ ਕਿਤੇ ਲਾਏ ਗਏ ਆ ਬਾਈਆਂ ਤੇ
ਹਾਂਜੀ ਦੱਸੋ ਵੀਰੇ, ਕਿਵੇਂ ਲੱਗੀ ਗੇਮ ਆਪਣੀ ਗੇਮ? ਵੀਰੇ ਕਿੰਨਾ ਜ਼ੋਰ ਲੱਗਿਆ ਬਾਈ? ਸੰਗਰੂਰ ਜ਼ਿਲ੍ਹਾ ਬਹੁਤ ਘੈਂਟ ਵੀਰੇ, ਪੂਰਾ ਜ਼ੋਰ ਮਾਰਿਆ ਤੁਸੀਂ ਨੇ।
ਯਾਰ ਪਾਇਆ। ਇਹ ਫੇਰ ਵੇਖਣਾ ਆਪਾਂ ਕਿਹੜੇ ਕਰੂਗਾ।
ਆਪਾਂ ਨੇ ਜ਼ੋਰ ਦੇਖਣਾ ਬਈ, ਠੀਕ ਆ, ਆਪਾਂ ਨੂੰ ਪਤਾ ਲੱਗੇ।
ਹਾਂ,
ਹਾਂਜੀ ਬਈ, ਸੰਗਰੂਰ ਜ਼ਿਲ੍ਹਾ ਹਾਰ ਚੁੱਕਿਆ। ਹੋਰ ਆਪਾਂ ਜ਼ਿਲ੍ਹਾ ਪੁੱਛਦੇ ਹਾਂ। ਹਾਂਜੀ ਵੀਰੇ, ਪੰਜਾਬੀ ਵੀਰੇ,
ਆ ਜਾਓ।
ਬਠਿੰਡਾ, ਬਰਨਾਲਾ, ਅੰਮ੍ਰਿਤਸਰ, ਫਿਰੋਜ਼ਪੁਰ, ਤਰਨਤਾਰਨ, ਰਾਜਪੁਰਾ, ਪਟਿਆਲਾ ਜ਼ਿਲ੍ਹੇ ਵਾਲੇ ਆਜੋ ਬਾਈ, ਪਟਿਆਲਾ ਜ਼ਿਲ੍ਹਾ ਬਾਈ, ਸੰਗਰੂਰ ਜ਼ਿਲ੍ਹਾ ਵਾਲੇ ਆਜੋ ਕੋਈ, ਸੰਗਰੂਰ ਜ਼ਿਲ੍ਹਾ, ਬਰਨਾਲਾ ਆਜੋ ਵੀਰੇ। ਵੀਰੇ ਜਾਨ ਦੇਖਣੀ ਆਪਣੇ ਜਾਨ।
ਕਿਹੜਾ ਵੀ ਆ ਗਿਆ ਬਾਈ ਦਾ?
ਇਹ ਬਈ ਇਹ ਆਪਣਾ ਮਿੱਤਰ ਹੈ ਬਈ, ਬਹੁਤ ਖਾਸ ਆ।
ਇਹ ਨਾਲ ਹੀ ਆ। ਠੀਕ ਆ, ਬਹੁਤ ਵਧੀਆ, ਠੀਕ ਆ ਵੀਰੇ,
ਤੇ ਇਹ ਗੱਗੂ ਹੈ ਬਈ, ਸਵੈਗੀ ਇੰਸਟਾਗ੍ਰਾਮ ਤੇ ਬਹੁਤ ਫੇਮਸ ਆ।
ਠੀਕ ਆ ਵੀਰੇ,
ਤੇ ਇੱਕ ਆਪਣਾ ਮਿੱਤਰ ਬਈ ਇੱਧਰ ਵੀ ਖੜਿਆ, ਰਿੰਕੂ ਸਰਾਓ, ਆਜੇ ਵੀਰੇ ਮਾੜਾ।
ਠੀਕ ਆ ਵੀਰੇ, ਠੀਕ ਆ ਬਾਈ,
ਤੇ ਬਾਈ ਇੰਸਟਾਗ੍ਰਾਮ ਤੇ ਪੂਰਾ ਫੇਮਸ ਹੈ ਰਿੰਕੂ ਸਰਾਓ।
ਠੀਕ ਆ ਵੀਰੇ।
ਕੋਈ ਵੀ ਟਰੈਕਟਰ ਬਾਰੇ ਜਾਣਕਾਰੀ ਲੈਣੀ ਹੋਵੇ, ਰੇਸ ਟਰੈਕਟਰ ਦੀ ਘੱਟ ਆਂਦੀ ਹੋਵੇ, ਕੋਈ ਵੀ ਜੇ ਕੋਈ ਵੀ ਪ੍ਰੋਬਲਮ ਹੈ, ਟਰੈਕਟਰ ਜ਼ੋਰ ਨਹੀਂ ਮਾਰਦਾ, ਟਰੈਕਟਰ ਸਪੀਡ ਨਹੀਂ ਫੜਦਾ, ਕੋਈ ਵੀ ਟਰੈਕਟਰ ਫੇਮਸ ਬਾਈ ਕਿਹੜਾ ਟਰੈਕਟਰ ਹੈ ਉਹਦਾ ਵੀਰੇ 855 ਤਿਆਰ ਕਰਿਆ ਬਾਈ, ਤਿਆਰ।
ਆ ਹਾਂ, ਠੀਕ ਹੈ। ਆ ਲੱਗ ਕਿਹੜਾ ਬਾਈ?
ਹਾਂਜੀ ਬਾਈ, ਨਵੇਂ ਨੌਜਵਾਨ, ਨਵੇਂ ਨੌਜਵਾਨ ਆ ਚੁੱਕਿਆ।
ਜਿਹੜਾ ਕਿਹੜਾ ਬਾਈ ਯਾਰ?
ਹਾਂਜੀ ਬਾਈ ਜੀ, ਹੈਲੋ ਵੀਰੇ, ਹੈਲੋ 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 ਹੈਲੋ। ਕਿਹੜਾ ਪਿੰਡ ਹੈ ਬਾਈ? ਪਿੰਡ ਕਿਹੜਾ?
ਜਿਹੜੇ
ਮੋਗਾ ਜ਼ਿਲ੍ਹਾ, ਮੋਗਾ ਜ਼ਿਲ੍ਹਾ। ਕੋਈ ਗੱਲ ਨੀ ਵੀਰੇ, ਆਪਾਂ ਜ਼ਿਲ੍ਹਾ ਹੀ ਬੋਲਣਾ। ਜਿਹੜੇ ਬਈ ਤਿੰਨ
ਚਾਰ ਜਣੇ ਆਏ
ਜੇ ਚਾਰ ਵੀ ਲਾ ਸਕਦੇ, ਤਿੰਨ ਵੀ ਲਾ ਸਕਦੇ, ਕੋਈ ਗੱਲ ਨਹੀਂ, ਆਪਾਂ ਦੇਖ ਲਾਂਗੇ। ਮੋਗਾ, ਮੋਗਾ ਜ਼ਿਲ੍ਹਾ, 1 2
ਮੋਗਾ ਤੇ ਲਾ ਕੇ ਬਾਈ ਨੇ ਉਸ ਸਾਈਡ ਚਲਾ ਲਿਆ, ਉਹਦੇ ਇੱਧਰ ਬਾਈ ਚਲਾ ਕੇ ਦੇਖਾਂਗੇ।
3, ਮੋਗਾ ਜ਼ਿਲ੍ਹਾ।
ਚਲਾਓ ਕਿਧਰ ਮਰਜ਼ੀ।
ਤਾੜੀ ਮਾਰੋ ਵੀਰੇ, ਵੀਰੇ ਤਾੜੀ ਮਾਰੋ ਯਾਰ।
ਇਹਨਾਂ ਨੇ ਇੱਧਰ ਸਾਈਡ ਚਲਾ ਕੇ ਦੇਖਿਆ।
ਮੋਗਾ ਜ਼ਿਲ੍ਹਾ, ਮੋਗਾ ਜ਼ਿਲ੍ਹਾ, ਮੋਗਾ ਜ਼ਿਲ੍ਹਾ।
ਇਹ ਪੂਰਾ ਜ਼ੋਰ ਨਾਲ ਯਾਰ, ਦੇਖ ਫੌੜੀ ਪਾਉਂਦਾ ਪੈਂਦਾ ਪੂਰਾ।
ਮੋਗਾ ਜ਼ਿਲ੍ਹਾ। ਵਾਹ ਜੀ ਵਾਹ, ਵਾਹ, ਜ਼ੋਰ ਮਾਰ ਦਿਓ ਮੁੰਡਾ, ਪੂਰਾ ਜ਼ੋਰ, ਪੂਰਾ ਜ਼ੋਰ।
ਉਤਸ਼ਾਹ ਬਾਈਆਂ ਦਾ ਦੇਖੋ।
ਵਾਹ ਵਾਹ, ਬੱਲੇ। ਇਹ ਦੂਜਾ ਚੱਕਰ ਸ਼ੁਰੂ, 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 ਦੂਜਾ ਚੱਕਰ ਸ਼ੁਰੂ।
ਉਹ ਦੇਖੋ, ਦੂਜਾ ਜਿਹੜਾ ਸਟਾਰਟ ਹੈ, ਦੂਜਾ ਜਿਹੜਾ ਸਪੀਡ ਦੇਖੋ ਕਿੰਨੀ ਹੈ ਇਹਦੇ ਵਿੱਚ, ਤਿੰਨ ਜਿਹੜਾ ਜਾਮ ਆਉਣਗੇ।
ਮੋਗਾ, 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 ਮੋਗਾ।
ਬਹੁਤ ਜ਼ਿਆਦਾ ਸਪੀਡ ਹੈ ਬਾਈਆਂ ਦੀ। ਇਹ ਜ਼ੋਰ ਲੱਗ ਗਿਆ ਪੂਰਾ।
ਆਹ ਆਹ, ਤੀਜਾ, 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 ਮੋਗਾ, ਤੀਜਾ, ਤੀਜਾ ਜ਼ਿਲ੍ਹਾ ਮੋਗਾ, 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 ਇਹ ਮੋਗਾ।
ਇਹ ਬਾਈ ਇੱਥੇ ਕੰਮ ਟਾਈਮ ਹੋ ਗਿਆ। ਤੀਜਾ ਜਿਹੜਾ ਸਟਾਰਟ ਹੈ, ਇਹ ਗਰੀਬ ਤਿੰਨ ਗੇੜੇ ਲਾਉਣੇ ਆ ਬਾਈ ਨੇ। ਇਹ ਦੇਖੋ ਪੂਰਾ ਜ਼ੋਰ। ਇਹ ਤੀਜਾ ਜਿਹੜਾ ਲਾਉਣਗੇ ਸਟਾਰਟ ਹੋਣਾ।
ਵਾਹ ਜੀ ਵਾਹ।
ਇਹ ਇੱਥੇ ਆਉਂਦੇ। ਓਹੋ, ਦੇਖਦਾ ਬਾਈ, ਕੋਈ ਗੱਲ ਨੀ, ਬਹੁਤ ਵਧੀਆ ਬਾਈ।
ਹਲੇ ਵੀਰੇ, ਹਲੇ ਕੋਈ ਗੱਲ ਨਹੀਂ ਬਈ, ਅਗਲੇ ਨੇ ਜਾਨ ਲਾਈ ਆ, ਅਗਲੇ ਨੇ ਜਾਨ ਲਾਈ ਆ ਅੰਦਰੋਂ, ਠੀਕ ਆ, ਸਪੀਡ ਪੂਰੀ ਸੀ, ਕੋਈ ਘੱਟ ਨਹੀਂ।
ਹਾਂ, ਸਪੀਡ ਬਹੁਤ ਸੀ ਬਾਈਆਂ ਦੀ, ਸਪੀਡ ਬਹੁਤ ਸੀਗੀ। ਹਾਂ ਹਾਂ,
ਬਰਨਾਲਾ ਮੇਰਾ ਬਈ ਸੰਗਰੂਰ ਪਿੰਡ, ਸੌਰੀ, ਮੇਰਾ ਪਿੰਡ ਹੈ ਲੇਲ ਕਲਾਂ, ਜ਼ਿਲ੍ਹਾ ਸੰਗਰੂਰ, ਲਹਿਰੇ ਗਾਗੇ ਆਨੀ ਦਾ ਪਤਾ ਲੱਗੇ ਵੀ ਆਪਾਂ ਨੇ ਖੁਰਾਕਾਂ ਖਾਧੀਆਂ ਨੇ ਤੇ ਟੀਕੇ ਲਾਏ ਆ।
ਇਹ ਲਾ ਦੇ,
ਚਲੋ ਦੱਸੋ,
ਆਹ ਲੈ ਜੀ। ਇਹ ਹੈ ਨਹੀਂ ਕੋਈ ਲੱਗੀ ਨਹੀਂ।
ਪਹਿਲਾ ਚੱਕਰ ਸ਼ੁਰੂ, ਲੁਧਿਆਣਾ, ਲੁਧਿਆਣਾ, ਪਹਿਲਾ ਚੱਕਰ ਸ਼ੁਰੂ ਲੁਧਿਆਣਾ।
ਇਹ ਨਹੀਂ, ਇਹ ਹਿੱਲੇ ਨਹੀਂ ਬਾਈ ਬ్రో। ਇਹ ਨੌਜਵਾਨਾਂ ਤੋਂ ਹਿੱਲੀ ਨਹੀਂ, ਇਹ ਹਿੱਲੇ ਨਹੀਂ।
ਨਾ ਬਈ,
ਢੱਬਦੀ ਨੀ ਨਾ ਤੋਂ ਹੈ।
ਨਾ ਬਈ, ਆਹ ਆ ਲਾਉਣਾ ਆ।
ਇਹ ਹਿੱਲਿਆ ਨਹੀਂ। ਇਹ ਲੈ ਗਏ, ਇਹ ਜ਼ੋਰ ਜਵਾਓ ਹੁਣ ਦੁਬਾਰਾ।
ਚਲੋ ਬਈ, ਪਹਿਲਾ ਚੱਕਰ ਸ਼ੁਰੂ, ਪਹਿਲਾ ਚੱਕਰ ਸ਼ੁਰੂ।
ਇਹ ਲੈ ਗਏ ਕਿੱਥੇ ਆ ਬਾਈਆਂ ਨੇ।
ਵਾਹ ਜੀ ਵਾਹ, 17 ਸਾਲੇ ਬਾਜੀ, 17 ਸਾਲੇ, 17 ਸਾਲ ਇਹ ਬਾਬੀ, 17 ਸਾਲ ਦੇਖੋ ਜਾਨ 17 ਸਾਲ। ਲੁਧਿਆਣਾ ਜ਼ਿਲ੍ਹਾ, ਲੁਧਿਆਣਾ ਜ਼ਿਲ੍ਹਾ,
ਆ ਗਏ ਇਹ ਜ਼ੋਰ ਜਵਾਉਂਦੇ ਪੰਜਾਬ ਦੇ ਮੁੰਡੇ ਗੱਭਰੂ ਪੰਜਾਬ ਦੇ, ਇਹੋ ਜਿਹੇ ਖੇਡਾਂ ਖੇਡਦੇ ਆ, ਪਿੱਛੇ ਨਹੀਂ ਹਟਦੇ। ਆ ਗਏ ਬਰਨਾਲੇ ਵਾਲੇ।
ਲੁਧਿਆਣਾ ਜ਼ਿਲ੍ਹਾ ਹਾਰ ਚੁੱਕਿਆ ਵੀਰੇ, ਤੁਹਾਨੂੰ ਪਤਾ ਲੱਗ ਗਿਆ ਬੱਚਿਆਂ ਨੇ ਜ਼ੋਰ ਮਾਰਿਆ। ਏਜ ਕਿੰਨੀ ਹੈ?
ਉਹ
18 ਤੇ 17। ਬਹੁਤ ਵਧੀਆ ਬਈ, ਕਲੈਪਿੰਗ ਕਰ ਦਿਓ ਯਾਰ ਲੁਧਿਆਣੇ ਜ਼ਿਲ੍ਹੇ ਲਈ, ਕਲੈਪਿੰਗ ਕਰੋ ਵੀਰੇ
Raju Mour Maksutha
ਬਣਾਈ ਤੁਹਾਡੀ ਰੇਲ ਆ ਚੱਕਰ।
ਲੁਧਿਆਣੇ ਜ਼ਿਲ੍ਹੇ ਲਈ ਕਲੈਪਿੰਗ। ਬਈ 17 ਸਾਲ ਯਾਰ ਉਮਰ,
ਆ ਸਾਰੇ ਆਏ ਹੁਣ
ਆਜ ਤੋਂ ਸ਼ੁਰੂ ਕੀਤਾ ਪਹਿਲੇ।
17 ਸਾਲ ਯਾਰ, ਰਮਾਲਾ ਬੰਨੀ 18 ਸਾਲ, 17 ਸਾਲ ਯਾਰ। ਓਏ ਜ਼ੋਰ ਇਹ ਕਰਨੇ ਬਈ, ਆਪਣੇ ਜ਼ੋਰ ਦੇਖਣਾ ਇਹਦਾ।
ਆਜੋ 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 ਬਈ।
ਚੰਗਾ ਚੰਗਾ ਕੰਮ। ਹਾਂਜੀ, ਅਰਸ਼, ਕਿਹੜਾ ਪਿੰਡ ਬਈ? ਅਰਸ਼, ਪਿੰਡ ਅਰਸ਼, ਲਹਿਰਾ ਗਾਗਾ। ਆਪਾਂ ਨੂੰ 200 ਰੁਪਿਆ ਬਈ ਮਾਣ ਕਰ ਗਿਆ ਬਾਈ, ਤਾੜੀ ਮਾਰ ਦੋ ਅਰਸ਼ ਦੇ ਨਾਂ ਤੇ ਬਈ ਯਾਰ।
ਓਏ ਆ ਜਾਓ ਕਿਹੜਾ।
ਸੰਗਰੂਰ ਜ਼ਿਲ੍ਹੇ ਬਈ, ਧੰਨਵਾਦ ਤੁਹਾਡਾ, ਤੁਹਾਨੂੰ ਮਾਣ ਬਖਸ਼ਿਆ ਸਾਨੂੰ। ਪਿੰਡ ਕਿਹੜਾ ਵੀਰੇ? ਪਿੰਡ ਜੋਗਾ, ਜ਼ਿਲ੍ਹਾ ਬਾਈ ਮਾਨਸਾ। ਬਾਈ ਸਿੱਧੂ ਮੂਸੇਵਾਲੇ ਦੇ ਨਾਂ ਤੇ ਤਾੜੀ ਮਾਰ ਦੋ ਯਾਰ। ਲੈਜੈਂਡ, ਲੈਜੈਂਡ ਹੈ ਬਾਈ, ਲੈਜੈਂਡ ਮੂਸੇਵਾਲਾ, ਜ਼ਿਲ੍ਹਾ ਮਾਨਸਾ। ਪਹਿਲਾ ਚੱਕਰ ਸ਼ੁਰੂ, ਸਟਾਰਟ ਵੀਰੇ।
ਬਾਈ। ਮੂਸੇਵਾਲਾ ਪਿੰਡ ਦੇ ਆ ਗਏ ਜ਼ਿਲ੍ਹੇ ਦੇ।
ਬੋਲੇ ਸੋ ਨਿਹਾਲ। ਬੋਲ ਦੋ ਯਾਰ, ਸਤਿ ਸ੍ਰੀ ਅਕਾਲ। ਪਹਿਲਾ ਮਾਨਸਾ, ਮਾਨਸਾ ਜ਼ਿਲ੍ਹਾ ਵੀਰੇ, ਮਾਨਸਾ ਜ਼ਿਲ੍ਹਾ। ਪਹਿਲਾ ਚੱਕਰ ਮਾਨਸਾ ਜ਼ਿਲ੍ਹਾ, ਮਾਨਸਾ ਜ਼ਿਲ੍ਹਾ। ਇਹ ਬਈ ਪਹਿਲਾ ਚੱਕਰ, ਪਹਿਲਾ ਚੱਕਰ ਮਾਨਸਾ, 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 ਮਾਨਸਾ। ਓਏ ਮਾਨਸਾ ਜ਼ਿਲ੍ਹਾ ਬਈ, ਤਾੜੀ ਮਾਰ ਦੇ ਮੂਸੇ ਵਾਲੇ ਤੇ। ਮੂਸੇ ਵਾਲਾ, ਮਾਨਸਾ, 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 ਮਾਨਸਾ ਜ਼ਿਲ੍ਹਾ, ਮਾਨਸਾ ਜ਼ਿਲ੍ਹਾ, ਮਾਨਸਾ ਜ਼ਿਲ੍ਹਾ, ਮਾਨਸਾ ਜ਼ਿਲ੍ਹਾ, ਪੂਰਾ ਜ਼ੋਰ। ਮਾਨਸਾ, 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 ਮਾਨਸਾ ਜ਼ਿਲ੍ਹਾ, ਮਾਨਸਾ ਜ਼ਿਲ੍ਹਾ, ਮਾਨਸਾ ਜ਼ਿਲ੍ਹਾ। ਵੀਰੇ ਮਾਨਸਾ ਜ਼ਿਲ੍ਹਾ।
ਇੱਕ ਜ਼ੋਰ ਆ, ਮੈਂ ਕੋਈ ਜਿੱਤਣ ਵਾਸਤੇ ਨਹੀਂ ਹੁੰਦੀ, ਇਹਦਾ ਪੰਜਾਬ ਦੇ ਗੱਭਰੂਆਂ ਦਾ ਪੰਜਾਬ ਦੇ ਜਿਹੜੇ ਗੱਭਰੂ ਆ ਨਾ, ਉਹ ਪਿੱਛੇ ਨਹੀਂ ਹਟਦੇ ਇਹ ਕੰਮ ਤੋਂ।
ਜ਼ੋਰ ਕਰਾਂ।
ਤੇ ਉਹਦੇ ਵਾਸਤੇ ਆਪਾਂ ਬਣਾਈ ਸੀ ਵੀਡੀਓ, ਤੇ ਜੇ ਸੋਹਣੀ ਲੱਗੀ ਤਾਂ ਸ਼ੇਅਰ ਜ਼ਰੂਰ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।